ਸਮਿੱਥ ਮੋਜੇਵਾਲ, ਸੇਠੀ ਗੁੱਜਰ ਹਰੀਪੁਰ, ਕੁਲਵੀਰ ਗੁੱਜਰ ਲੁਧਿਆਣਾ, ਸ਼ਮੀ ਅਟਵਾਲ, ਅਬੂ ਬੈਂਕ ਵਾਲਾ, ਰਿਤੂ ਰਾਸ਼ਨ ਡਿਪੂ ਔਰ ਰੋਬਿਨ ਅਟਵਾਲ ਤੇ ਰਿੰਕੂ ਬੌਸਰ। ਸਨੀ ਵੀਰ ਕਹਿੰਦਾ ਵੀ ਵੱਡਾ ਧੰਨਵਾਦ ਕਰਦੇ ਜਿਹੜੇ ਮੈਚ ਬੜਾ ਵੀ ਵਧੀਆ ਥੋੜਾ ਰੁਕੇ ਮੇਰਾ ਵੀਰ।
ਵੱਡਾ ਧੰਨਵਾਦ ਹੈ ਵੀ ਸ਼ਨੀ ਵੀਰ, ਸ਼ਨੀ ਭਰਾ ਮੇਰਾ, ਆਹ ਮੈਚ ਬਹੁਤ ਤਕੜਾ ਹੈ। ਜੇ ਖਿਡਾਰੀਆਂ ਦੀ ਗੱਲ ਕਰੀਏ ਤਾਂ ਉਹ ਖਿਡਾਰੀ ਆਏ ਆ ਜਿਹੜੇ ਖੇਡਿਆ ਕੈਨੇਡਾ ਦੇ ਵਿੱਚ। ਆਹ ਮੁੰਡਾ ਕਹਿੰਦੇ ਕੈਨੇਡਾ ਖੇਡਿਆ ਮੇਰੇ ਪੰਜਾਬੀ ਵੀਰੋ, ਇਹ ਮੁੰਡੇ ਦਾ ਟਰੈਕਟਰ ਵੀ ਜਿੱਤਿਆ। ਇਹ ਗਰਵਾਜ ਹੈ ਸਲਾਣੇ ਵਾਲਾ, ਇੱਕ ਤਕੜਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਔਰ ਮੇਰੇ ਤੋਂ ਸੱਜੇ ਹੱਥ ਟੀਮ ਹੈ ਬਾਜੜੇ ਦੀ ਔਰ ਖੱਬੇ ਹੱਥ ਟੀਮ ਹੈ ਕੜਿਆਣੇ ਪਿੰਡ ਦੀ। ਔਰ ਦੇਖਦੇ ਵੀ ਸਾਹਮਣੇ ਸਟਾਪਰਾਂ ਦੇ ਵਿੱਚ ਚਾਰ ਖਿਡਾਰੀ, ਮੱਲੀਆਂ ਵਾਲਾ ਲੰਬੜ ਲੱਗਿਆ ਹੋਇਆ, ਨਾਲ ਪੀਤੀ ਹੈ, ਨਾਲ ਗੋਪੀ ਹੈ, ਔਰਲੇ ਪਾਸੇ ਕਹਿੰਦੇ ਲੰਬੜ ਕੋਹਾਲੇ ਵਾਲਾ ਲੱਗਿਆ ਹੋਇਆ। ਕਿਹੜਾ ਇਸ ਵੇਲੇ ਕਰਾਊਗਾ ਬੱਲੇ ਬੱਲੇ? ਬਿੱਟੂ ਕਰਿਆਣੇ ਵਾਲੀ ਪਈ ਹੀ ਰੇਡ ਤੇ, ਆਹ ਹੈ ਮੱਲੀਆਂ ਵਾਲਾ ਲੰਬੜ। ਪਰ ਵੇਖੋ ਨੰਬਰ ਕਹਿੰਦੇ ਬਿੱਟੂ ਕਰਿਆਣੇ ਵਾਲਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਆਹ ਮੁੰਡਾ ਖੇਡਿਆ ਯੂਰਪ ਦੇ ਖੇਡ ਮੈਦਾਨਾਂ ਦੇ ਵਿੱਚ, ਜੱਗਾ ਦਿਓਲ ਹਾਲੈਂਡ ਮਾਣ ਕਰਦਾ ਮੇਰੇ ਵੀਰੋ, ਔਰ ਉਹਨਾਂ ਦੇ ਸੱਦੇ ਦੇ ਉੱਪਰ ਖੇਡਿਆ ਇਹ ਨੌਜਵਾਨ ਕਹਿੰਦੇ ਯੂਰਪ ਦੀ ਧਰਤੀ ਦੇ, ਇਹ ਫੇਰ ਕਹਿੰਦੇ ਨਿਊਜ਼ੀਲੈਂਡ ਖੇਡਿਆ। ਇਹ ਕੜਿਆਲੇ ਪਿੰਡ ਦਾ ਗੱਗੂ ਹੈ ਮੇਰੇ ਪੰਜਾਬੀ ਵੀਰੋ। ਪਰ ਆਹ ਕੌਣ ਹੈ? ਇਹਨੂੰ ਕਹਿੰਦੇ ਸਿਕੰਦਰਪੁਰੀਆ ਗੋਰਾ ਕਹਿੰਦੇ ਮੇਰੇ ਵੀਰੋ, ਪਰ ਨੰਬਰ ਕਹਿੰਦੇ ਕੜਿਆਲੇ ਵਾਲਾ ਗੱਗੂ।
ਆ ਕਰਿਆਣੇ ਵਾਲਾ ਕਦੇ ਗੱਗੂ ਜੁੜ ਗਿਆ, ਵੱਡਾ ਕਦੇ ਦੋ ਕੰਟਰੀਆਂ ਖੇਡਿਆ ਲਗਾਤਾਰ। ਲਓ ਸਾਹਮਣੇ ਰੇਡ ਪੈ ਗਈ ਆ, ਵੱਡਾ ਕਦੇ ਬਾਜਰੀ ਟੀਮ ਤਰਫੋਂ ਕਬੱਡੀ ਪਾ ਰਿਹਾ। ਆਦਰ ਤੱਕੜਾ ਕਦੇ ਚਾਰ ਜਾਫੀ ਖੜੇ ਨੇ, ਅੱਗੇ ਕਦੇ ਗੋਪੀ ਵਰਗੇ। ਏਦਾਂ ਵੱਡੇ ਬਾਈ ਨੇ ਪਹਿਲਾਂ ਦੱਸਿਆ ਵੀ ਅੱਜ ਇੱਕ ਨਹੀਂ ਦੋ ਲੱਭਣ ਪੁੱਜੇ ਹੋਏ ਨੇ, ਇੱਕ ਕਹਿੰਦੇ ਕਹਾਲੇ ਵਾਲਾ, ਇੱਕ ਨਕੋਦਰ ਦੇ ਲਾਗੇ ਕਰਕੇ ਪਾਲਾ ਗੋਪੀ ਆ। ਔਰ ਟੱਕਰ ਹੋ ਗਈ ਖੱਬੇ ਹੱਟੇ ਬੱਲੇ ਬੱਲੇ ਏ ਉੱਥੋਂ ਗੋਪੀ ਸਾਹਿਬ ਦੇਖ, ਇਹ ਕਰੇ ਬਾਜਰੇ ਵਾਲੇ ਭਾਈ ਕਿਰਪਾਲ ਉਹਨਾਂ ਦੇ ਕਰੇ ਸਪਾਂਸਰ ਕੀਤੀ ਟੀਮ ਆ। ਵੱਡਾ ਭਾਈ ਕਿਰਪਾਲ ਬਾਜਰੇ ਵਾਲਾ ਕਹਿੰਦਾ ਵੀ ਬਾਜਰੇ ਟੀਮ ਚਾਹੇ ਜਿੱਤੇ ਭਾਵੇਂ ਹਾਰੇ, ਆਪਾਂ ਦਸ ਹਜ਼ਾਰ ਦੇ ਵੱਡੇ ਮਾਣ ਕਰਾਂਗੇ। ਉਧਰ ਕਰੇ ਸੂਰਜ ਵੀ ਆਇਆ ਹੋਇਆ, ਨਾਲ ਕਰੇ ਅਭੀ ਆ, ਇਸ ਇਲਾਕੇ ਦਾ ਮਾਣ ਆ ਸਾਡਾ ਵੀਰ। ਤਾਂ ਸਾਹਮਣੇ ਪਾਈ ਹੋਈ kabaddi ਤੇ ਭਾਲਸਾ ਵਾਲੇ ਵੀਰੇ ਨੂੰ ਕਰੇ ਸਿੰਘ ਨੇ ਟੌਪ ਦਾ ਜੱਫਾ ਲਾਤਾ। ਔਰ ਰੇਡ ਤੇ ਬੋਲ ਵੀਰ ਦੇ।
ਲਓ ਸਾਹਮਣੇ ਘਲੋਟੀ ਵਾਲਾ ਕਾਲੀ ਅਗਲੀ kabaddi ਪਾਉਣ ਦੇ ਵਾਸਤੇ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਔਰ ਦੂਜੇ ਪਾਸੇ ਚਾਰ ਜਾਫੀਆਂ ਦੇ ਵਿੱਚੋਂ ਕਹਿੰਦੇ ਲੰਬੜ ਵਰਗੇ, ਪੀਤੀ ਵਰਗੇ, ਗੋਪੀ ਵਰਗੇ ਔਰ ਦੋ ਲੰਬੜ ਲੱਗੇ ਹੋਏ ਆ। ਆਹ ਕਹਿੰਦੇ ਮੱਲੀਆਂ ਵਾਲਾ ਜ਼ਿਲ੍ਹੇ ਨਕੋਦਰ ਦਾ ਇਹ ਨੌਜਵਾਨ ਇਸ ਵੇਲੇ ਦੇਖਾਂਗੇ ਵੀ।
ਆ ਮੁੰਡੇ ਨੇ ਕਹਿੰਦੇ ਇੰਜ ਲਾ ਕੇ ਮਾਰਿਆ, ਇਵੇਂ ਕਹਿੰਦੇ ਅਮਰੀਕ ਬਾਈ ਕਹਿੰਦਾ ਹੁੰਦਾ ਵੀ ਸਕੂਲੋਂ ਆਇਆ ਕਿਆ ਹੋਇਆ, ਹੁਣ ਤਾਂ ਕਹਿੰਦੇ ਬੈਗ ਲਾ ਕੇ ਮਾਰਦਾ ਹੋਵੇ। ਐਨ ਕਹਿੰਦੇ ਕਮਾਲ ਕਰ ਦਿੱਤੀ ਆ, ਵੱਡਾ ਮੇਲਾ ਖੇਡਿਆ ਜਾ ਰਿਹਾ ਵਾ। ਔਰ ਰੇਡ ਕਹਿੰਦੇ ਸਾਹਮਣੇ ਪਈ ਹੋਈ ਆ, ਚੱਪਾ ਚੱਪਾ ਚਰਖਾ ਇੱਕ ਪਾਸੇ ਆ ਗੱਗੂ ਆ। ਇਹਦਾ ਕਹਿੰਦੇ ਪਹਿਲਾ ਬਿੱਟੂ ਬਾਈ ਨੇ ਦੱਸਿਆ ਇਹ ਮੁੰਡਾ ਐਸਜੀਪੀਸੀ ਦੀ ਟੀਮ ਤਰਫੋਂ ਇਧਰ ਲੀਗ ਵਿੱਚ ਵੀ ਵੱਡੀਆਂ, ਪਰ ਇਹ ਦਰਵਾਜ਼ਾ ਸਣਾਣੇ ਵਾਲਾ ਔਰ ਰੇਡ ਕਰੇ ਬਿੱਟੂ ਦੀ ਪੈ ਰਹੀ ਹੈ ਕੜਿਆਲੇ ਵਾਲੇ ਦੀ। ਐ ਵੀ ਕੜਿਆਲੇ ਵਾਲਿਆ ਜੱਟਾ ਮਲੀਆਂ ਵਾਲੇ ਨੂੰ ਜਾਂ ਫਿਰ ਪੀਤੀ ਚਾਰ ਕਰੇ ਜਾਂਦਰੀ ਆਫੀਆ ਜੋ ਆ ਪੀਤੀ ਆ ਆ ਟੱਕਰ ਹੋ ਗਈ ਤੇ ਟੱਕਰ ਹੋ ਗਈ ਸ਼ੇਰਾਂ ਦੀ, ਖੜ ਕੇ ਵਿੱਚ ਪਾਣੇ ਨੇ ਅੜ ਕੇ ਥੰਮ ਵਰਗੀਆਂ ਛਾਤੀਆਂ ਨੇ। ਉਧਰ ਕਰੇ ਕਮਾਲ ਕਰੀ ਜਾਂਦੇ ਆ। ਆ ਕਰੇ ਸੂਰਜ ਦਾ ਵੀਰ, ਸੂਰਜ ਵੀ ਕਰੇ ਕੁਝ ਦਿਨਾਂ ਲਈ ਰੈਸਟ ਤੇ ਆ, ਥੋੜੀ ਸੱਟ ਲੱਗੀ ਆ, ਉਸ ਭਰਾ ਲਈ ਵੀ ਦੁਆਵਾਂ ਨੇ ਵੀ ਆਉਣ ਵਾਲੇ ਸਮੇਂ 'ਚ ਵੱਡੀਆਂ ਗੱਲਾਂ ਹੋਣਗੀਆਂ। ਏਦਾਂ ਕਦੇ ਗੱਗੂ ਦੇ ਚਰਚੇ ਹੁੰਦੇ ਨੇ। ਵੱਡਾ ਧੰਨਵਾਦ ਆ ਸਾਰੇ ਭਰਾਵਾਂ ਦਾ। ਆ ਰੇਡ ਅੱਗੇ ਬਾਈ
ਲਓ ਬਾਜਵੇ ਦੀ ਟੀਮ ਵੱਲੋਂ ਇਸ ਵੇਲੇ ਕਹਿੰਦੇ ਨੌਜਵਾਨ kabaddi ਪਾਉਣ ਦੇ ਵਾਸਤੇ ਫਿਰ ਤਿਆਰ ਹੈ। ਉਧਰ ਐਲਾਨ ਹੋ ਗਿਆ, ਗੁਰਪਾਲ ਸਿੰਘ ਬਾਜਵਾ ਬੜੈਚ ਸਾਡਾ ਭਰਾ ਐਲਾਨ ਕਰਦਾ ਵੀ ਬਾਜਵੇ ਦੀ ਟੀਮ ਜਿੱਤੇ ਚਾਹੇ ਹਾਰੇ, ਕਹਿੰਦੇ ਦਸ ਹਜ਼ਾਰ ਰੁਪਏ ਦੇ ਵੱਡੇ ਮਾਨ ਸਨਮਾਨ ਹੋਣਗੇ ਬਾਜਵੇ ਦੀ ਟੀਮ ਦੇ। ਪਰ ਇਧਰਲੇ ਪਾਸੇ ਕੋਹਾਲੇ ਵਾਲਾ ਲੰਬੜ ਮੇਰੇ ਪੰਜਾਬੀ ਵੀਰਿਓ, ਆਓ ਸਾਹਮਣੇ ਸੇ ਲੰਬੜ ਲੰਬੜ ਆਓ ਲੰਬੜ ਭੱਜਦੇ ਧੌਲ ਪੱਥੇ ਉੱਠਦੇ ਪੈਰ, ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ।
ਲਓ ਆਜਾ ਕਿਤੇ ਰੇਡਰ ਦੇ ਹਿੱਸੇ ਜੁੜ ਗਿਆ। ਉਧਰ ਕਹਿੰਦੇ ਭਾਦਸੋਂ ਵਾਲਾ ਵਿਜੇ ਆ ਗਿਆ, ਇਹ ਕਹਿੰਦੇ ਪਟਿਆਲੇ ਤੋਂ ਪੁੱਜਿਆ ਕਿ ਮਰ ਜਾਣਾ ਮਾਰ ਵੀ ਖਿਡਾਰੀ ਬੜਾ ਵੱਡਾ ਸੀ, ਰੰਗਾਂ ਵਾਲੇ ਸ਼ਹਿਰ ਪਟਿਆਲੇ ਜੀ ਦਾ ਅੱਡਾ ਸੀ। ਪਰ ਹੁਣ ਭਜਨ ਵਰਗੇ ਕਹਿੰਦੇ ਚਾਰ ਜਾਫੀ ਖੜੇ ਨੇ। ਆ ਵੀ ਭਜਨ ਸਿਆ ਹੁਣ ਟਰਾਈ ਗੱਭਰੂਆ, ਇਹਨੂੰ ਕੌਣ ਜੱਫਾ ਲਾਵੇਗਾ? ਉਹਦੇ ਕਰੇ ਕਿਆਰੇ ਦੇ ਕਿਆਰੇ ਤਿਆਰ ਨੇ, ਰੱਖਿਆ ਧੌਲ ਤੇ ਹੱਥ, ਕੱਢੀ ਹੋਈ ਖੋਜੇ ਮਾਰ ਹੁਜਗਾ, ਬੱਲੇ ਬੱਲੇ ਬੱਲੇ। ਏ ਇਹ ਵੀ ਭਜਨ ਨਾਂ ਦੱਸੀ ਮੁੰਡੇ ਦਾ, ਉਹਦਾ ਬੜੀ ਸੋਹਣੀ ਟਰਾਈ ਕਰ ਰਿਹਾ, ਐਨ ਕਦੇ ਕਮਾਲ ਕਰਦੀ ਆ।
ਇਹ ਕਹਿੰਦੇ ਗੋਰਾ ਹੈ ਸਿਕੰਦਰਪੁਰੀਆ ਮੇਰੇ ਪੰਜਾਬੀ ਵੀਰਿਓ, ਆ ਸੂਰਜ ਹੋਣਾ ਨੇ ਐਵੇਂ ਨਹੀਂ ਸੱਦਿਆ, ਇਹ ਕਹਿੰਦੇ ਸਿਕੰਦਰਪੁਰੀਆ ਗੋਰਾ ਹੈ। ਲੈ ਵੀ ਭੁੱਲਰਾ, ਉਧਰ ਐਲਾਨ ਹੋ ਗਿਆ ਗੁਰਪਾਲ ਬਰਾਜ ਵੱਲੋਂ, ਕਹਿੰਦੇ ਬਾਜਵੇ ਦੇ ਖਿਡਾਰੀ ਜਿੰਨੇ ਜੱਫੇ ਲਾਉਣਗੇ ਤਾਂ ਹਰ ਜੱਫੇ ਦਾ ਪੰਜ ਪੰਜ ਹਜ਼ਾਰ ਦਿੱਤਾ ਜਾਣਾ ਹੈ। ਗੁਰਪਾਲ ਬੜੈਚ ਬਾਜਵੇ ਵਾਲਾ ਭਰਾ ਸਾਡਾ ਵੱਡਾ ਖੇਡ ਪ੍ਰਮੋਟਰ ਹੈ, ਐਲਾਨ ਕਰਦਾ ਵੀ
ਸਾਰਾ ਗੋਪੀ ਆ ਆ ਕਰੇ ਵਾ ਵੀ ਮੁੰਡਾ ਬੜੇ ਬੜਿਆਂ ਦੀ ਦੌੜ ਕੱਸਦਾ ਵਾ, ਐਨ ਕਮਾਲ ਕਰਦੀ ਆ ਨੌਜਵਾਨ ਦੀ। ਕਬੱਡੀਆਂ ਪੈ ਰਹੀਆਂ ਨੇ ਕਿ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਵੇਖਦਾ ਜਮਾਨਾ ਯਾਰੋ ਖੜ ਖੜ ਕੇ, ਕੌਣ ਖਿੱਚੂ ਗਿੱਟੇ, ਕੌਣ ਪਾਊਗਾ kabaddi ਅੱਜ ਝੁੱਕ ਝੁੱਕ ਕੇ।
ਔਰ ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ ਉਹਨਾਂ ਜਾਣਾ ਜਿੱਤ ਕੇ, ਕਿ ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ ਉਹਨਾਂ ਜਾਣਾ ਜਿੱਤ ਕੇ। ਇਹ ਤੇ ਸਮੇਂ ਦੀ ਗੱਲ ਹੋਊਗੀ ਕੌਣ ਜਿੱਤ ਕੇ ਜਾਂਦਾ ਹੈ। ਇਹ ਵੀ ਸਾਉਣ ਵਾਲਿਆ ਆਵਾਜ਼ ਖੋਲਦੇ ਭਰਾ ਬਣ ਕੇ ਬੜਾ ਧੰਨਵਾਦ ਹੋਊਗਾ। ਆਓ ਸਾਹਮਣੇ ਕਾਲੀ ਘਲੋਟੀ ਪਿੰਡ ਦਾ, ਇਸ ਲਈ ਘਲੋਟੀ ਪਿੰਡ ਕਹਿੰਦੇ ਵੱਡੇ ਖੇਡ ਖੇਡ ਪ੍ਰਮੋਟਰਾਂ ਦਾ ਪਿੰਡ ਹੈ, ਵੱਡੇ ਖਿਡਾਰੀਆਂ ਦਾ ਪਿੰਡ ਹੈ। ਜੱਗੇ ਵਰਗੇ ਪਿੱਲੂ ਵਰਗੇ ਘਲੋਟੀ ਪਿੰਡ ਦੇ ਕਹਿੰਦੇ ਤਕੜੇ ਖੇਡੇ ਆ। ਪਰ ਵੇਖੋ ਸਾਹਮਣੇ ਇਸ ਲਈ ਕੀ ਇਸ਼ਾਰਾ, ਨੰਬਰ ਕਹਿੰਦੇ ਵੀ ਸਟਾਪਰ ਦੇ ਹਿੱਸੇ ਜੁੜਦਾ ਹੋਇਆ।
ਨਾ ਲੰਬੜ ਦੇ ਕਦੇ ਟੌਪ ਦਾ ਜੱਫਾ ਲਾਤਾ। ਉਧਰ ਕਦੇ ਗਰਵਾਜ ਦੀ ਫੇਰ ਰੇਡ ਪੈ ਰਹੀ ਆ ਤੇ ਤਿੰਨ ਅੱਖਰਾਂ ਦਾ ਸ਼ਬਦ kabaddi ਯਾਰੋ, ਹਲੇ ਰੱਬ ਤੋਂ ਦਾਤ ਜੋ ਵੱਡੀ ਯਾਰੋ, ਤੇ ਕੱਕਾ ਕਰ ਮਿਹਨਤ ਦਿਨ ਰਾਤ ਯਾਰਾ, ਅੱਗੋਂ ਬਾਰ-ਬਾਰ ਕੋਸ਼ਿਸ਼ ਰਹਿ ਕਰਦਾ। ਕੱਕਾ ਮੋਜੀ ਮਾਹੀ ਤੇ ਮਨੀ ਸਾਡਾ ਵੀਰ ਘੁੱਟ ਗੋਰਾ ਸੂਰ ਅਨਮਕਰ ਕੋਨਾ ਦਾਨੀਸ਼ ਤੇ ਟਿੱਪਲ ਰਾਜੂ ਹੀਟਾ ਮਾਹੀ ਭੂਸ਼ਣ ਸਾਰਿਆਂ ਦਾ ਵੱਡਾ ਸ਼ੀਪਾ ਗੁੱਜਰ, ਇਹਨਾਂ ਭਰਾਵਾਂ ਦਾ ਧੰਨਵਾਦ ਨਾਲ ਮੋਜੀ ਆ ਕਦੇ ਮੱਲਿਆਂ ਵਾਲਾ ਲੰਬੜ ਮਨੇ ਦਾ ਪੇਂਡੂ ਔਰ ਕਦੇ ਵੱਡਾ ਜੱਫਾ ਲੱਗ ਗਿਆ। ਚੱਲ ਵੀ ਗੱਗੂ ਸਾਹਿਬ ਪਾ kabaddi, ਆ ਮੁੰਡਾ ਵੀ ਛਾਇਆ ਹੋਇਆ, ਆ ਵੀ ਕਦੇ ਚਰਚਾ ਚ ਆਇਆ ਹੋਇਆ। ਭਜਨ ਸਿਆ ਜੇਕਰ ਇਹਨੂੰ ਫੜਨਾ ਓਏ ਵੱਡੀ ਤਕਨੀਕ ਲਾਉਣੀ ਪੈਣੀ ਆ, ਕਿਉਂਕਿ ਇਹਨੇ ਬਹੁਤ ਮਿਹਨਤ ਕੀਤੀ ਆ, ਇਹਨੇ ਪਹਿਲਵਾਨੀ ਵੀ ਕੀਤੀ ਆ, ਇਹਨੇ ਫੇਰ ਜਾ ਕੇ kabaddi 'ਚ ਕਦੇ ਸਿੱਕਾ ਚੱਲਿਆ ਗੱਭਰੂ ਦਾ। ਆ ਰੇਡ ਪਈ ਹੋਈ ਆ, ਚਾਰ ਜਾਫੀ ਖੜੇ ਨੇ, ਬਾਜਰੇ ਦੀ ਧਰਤੀ ਦਾ ਕਰੇ ਮੁੰਡਾ ਭਾਈ ਕਿਰਪਾਲ ਸਿੰਘ ਬੜੈਚ ਉਹਨਾਂ ਦਾ ਗੱਭਰੂ ਚੰਡਿਆ ਹੋਇਆ ਪੱਠਾ ਔਰ ਕਰੇ kabaddi kabaddi kabaddi. ਔਰ ਆਹ ਦੇਖੋ ਕੱਢੀ ਹੋਈ ਖੁੱਡ, ਬੱਲੇ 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 ਬੱਲੇ। ਵਾਹ ਗੱਭਰੂਆ, ਇਹ ਕਹਾਣੇ ਵਾਲਾ ਲੱਭੜਾ ਉਹਦਾ ਕਦੇ ਟਾਪ ਦਾ ਜੱਫਾ ਲਾ ਗਿਆ। ਵੱਡੇ ਬਾਈ ਤੁਸ਼ਾਰ ਆ ਗਿਆ।
ਲਓ ਕੜਿਆਲੇ ਵਾਲਾ ਤੁਸ਼ਾਰ ਇਸ ਲਈ kabaddi ਪਾਉਣ ਦੇ ਲਈ ਫੇਰ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਮੈਂ ਬੇਨਤੀ ਕਰਦਾ ਨੈਕਸਟ ਮੁਕਾਬਲੇ ਦੀਆਂ ਦੋਨੋਂ ਟੀਮਾਂ ਦਿਉਰਾ ਤੇ ਲੈ ਵੀ ਭੁੱਲਰਾ ਨਾਲ ਕਿਹੜੀ ਟੀਮ ਹੈ, ਦਿਉਰਾ ਤੇ ਨਾਲ ਜਿਹੜੀ ਵੀ ਟੀਮ ਆ ਉਹ ਕਿਰਪਾ ਕਰਕੇ ਗਰਾਊਂਡ ਦੇ ਲਾਗੇ ਆ ਜਾਣ, ਬੜੀ ਮਿਹਰਬਾਨੀ ਹੋਊਗੀ। ਪਰ ਟੱਕਰ ਕਹਿੰਦੇ ਤੁਸ਼ਾਰ ਦੀ ਇਸ ਵੇਲੇ ਭਜਨ ਦੇ ਨਾਲ ਵੇਖਾਂਗੇ ਵੀ ਹੰਦਿਆਂ ਦੇ ਲਾਗੇ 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 ਆਓ ਨਹੀਂ ਉਹ ਵੀ ਸੈ ਕਮਾਲ ਕਰ ਗਿਆ ਮੁੰਡਾ ਕਹਿੰਦੇ। ਇਹ ਵੀ ਨੌਜਵਾਨ ਕਹਿੰਦੇ ਪ੍ਰਤਾਪ ਦਾ ਜੁੰਡੀ ਦਾ ਯਾਰ ਹੈ, ਇਸ ਲਈ ਤਕੜਾ ਨੰਬਰ ਆਪਣੀ ਟੀਮ ਲਈ ਇਸੇ ਜੋੜਦਾ ਹੋਇਆ।
ਕਾਲਾ ਪ੍ਰਧਾਨ ਜ਼ਰੂਰ ਸੰਪਰਕ ਬਣਾਵੇ ਸਨੀ ਗੁੱਜਰ ਵੀਰ ਨਾਲ। ਰੈਫਰੀ ਸਾਹਿਬ ਬੇਨਤੀ ਆ, ਕਾਲਾ ਰੈਫਰੀ ਜੀ ਸਨੀ ਭਾਜੀ ਨਾਲ ਜ਼ਰੂਰ ਸੰਪਰਕ ਬਣਾਉਣ। ਮੈਚ ਦਾ ਅਗਲਾ ਲਓ ਸਾਹਮਣੇ ਗੱਗੂ ਆ ਗਿਆ। ਆ ਮੁੰਡੇ ਦੀ ਕਿਹੜਾ ਜਿੱਦਾਂ ਪਹਿਲਾਂ ਗੱਲ ਦੱਸੀ ਆ ਵੀ ਸਨੀ ਪਹਿਲਵਾਨ ਦਾ ਚੰਡਿਆ ਹੋਇਆ ਔਰ ਸਾਹਮਣੇ ਗੋਰਾ, ਪਰ ਏਟੂ ਲਾਟੋ ਜੀ ਦੇ ਇਸ਼ਾਰੇ ਨੇ ਵੀ ਅੱਕ ਦਾ ਰੇਡਰ ਦਾ। ਔਰ ਸਾਹਮਣੇ ਕਾਲੀ ਦੀ kabaddi ਪੈ ਰਹੀ ਆ। ਚੱਲ ਵੀ ਕਾਲੀ ਸਾਹਿਬ ਬਾਹਰ ਰੇਡ ਆਦਰ ਕਰੇ ਕਾਲੀ kabaddi kabaddi ਕਰ ਰਿਹਾ ਵਾ। ਚਾਰ ਖੁਖਾਰ ਜਾਫੀ ਖੜੇ ਨੇ, ਆ ਗੋਪੀ ਆ, ਪਰ ਕਾਲੀ ਤੇ ਗੋਪੀ, ਗੋਪੀ ਤੇ ਕਾਲੀ, ਬੱਲੇ ਬੱਲੇ ਬੱਲੇ, ਚੱਪਾ ਚੱਪਾ ਚਰਖਾ ਐਨ ਕਰੇ ਲੱਗਦਾ ਹੋਇਆ ਜਫਾ। ਇਹ ਆਦਾ ਢੋਲਣ ਲਹਾਰ ਮਾਈਆ ਬਣ ਕੇ ਔਰ ਜਿੰਦਰਾ ਜਗਾਲ ਖਾ ਗਿਆ। ਉਹਦਾ ਕਰੇ ਆ ਗੋਪੀ ਆ, ਇਹਦੀ ਵੀ ਵੱਡੀ ਚਰਚਾ ਵਾ। ਇਹ ਕਰਿਆਣੇ ਵਾਲੇ ਪ੍ਰਤਾਪ ਦਾ ਪੇਂਡੂ ਆ। ਵੱਡੇ ਬਾਈ ਤੁਸ਼ਾਰ ਆ ਗਿਆ।
ਲਓ ਤੁਸ਼ਾਰ ਕਹਿੰਦੇ ਇਸ ਵੇਲੇ kabaddi ਪਾਉਣ ਦੇ ਲਈ ਫਿਰ ਤਿਆਰ ਹੈ। ਜੀਰਕਪੁਰ ਤੇ ਦਿਉਰਾ, ਇਹ ਦੋਨੇ ਟੀਮਾਂ ਦੇ ਖਿਡਾਰੀ ਕਿਰਪਾ ਕਰਕੇ ਗਰਾਊਂਡ ਦੇ ਲਾਗੇ ਆ ਜਾਣ। ਦਿਉਰੇ ਦੀ ਟੀਮ, ਮੈਨੂੰ ਲੱਗਦਾ ਵੀ ਜੀਰਕਪੁਰ ਦੀ ਟੀਮ ਜਿਹੜੀ ਉਹ ਗਰਾਊਂਡ ਦੇ ਲਾਗੇ ਆ ਗਈ ਹੈ ਔਰ ਦਿਉਰੇ ਦੇ ਖਿਡਾਰੀ ਜਲਦ ਗਰਾਊਂਡ ਦੇ ਲਾਗੇ ਆ ਜਾਣ, ਬੜਾ ਧੰਨਵਾਦ ਹੋਊਗਾ। ਲਓ ਤੁਸ਼ਾਰ ਕੜਿਆਣੇ ਵਾਲਾ ਇਸ ਵੇਲੇ
ਲਓ ਤੁਸ਼ਾਰ ਆ ਗਿਆ, ਉਧਰ ਹੈਪੀ ਵੀ ਆ ਗਿਆ, ਕਦੇ ਧਨੌਰੀ ਵਾਲਾ ਸਾਡਾ ਵੀਰ। ਵੱਡੇ ਵੱਡੇ ਮੱਲ ਆ ਗਏ ਨੇ ਇਸ ਵੇਲੇ ਤੇ। ਉਧਰ ਕੱਢੀ ਹੋਈ ਖੁੱਜ ਜੋ ਆ ਵੀ ਉਧਰ ਕਾਲੇ ਝਨੇਰੀ ਵਾਲੇ ਨੇ ਕਹਿੰਦੇ ਇਸ਼ਾਰੇ ਕਰਦੇ ਆ। ਇਹ ਅੰਕ ਦਾ ਜਾਫੀਆਂ ਦਾ ਵੱਡਾ ਧੰਨਵਾਦ ਆ ਬਾਈ ਵਿਕਾਸ ਗੁੱਜਰ, ਸ਼ਹਿਰੀ ਹੈਰੀ ਦਿਲਪ੍ਰੀਤ, ਆਵਾਸ ਜਵਰਾਜ ਝੰਡਾ, ਅਬੇ ਚੌਹਾਨ, ਮਾਈਕ ਸ਼ਰਮਾ, ਸਾਈਬਰ ਰੂਬੀ, ਸ਼ਾਨ ਗਿੱਲ, ਦੁਗਾਨ ਲੁਧਿਆਣਾ, ਭਾਈ ਸੌਰਵ ਪਵਾਰ, ਅਨੁਭਵ ਸ਼ਰਮਾ, ਤੇਜਸ ਰਮਨ, ਸੰਧੂ ਰਵੀ ਸਰਪੰਚ ਕਾਕੋਵਲ, ਭਾਈ ਗੁਰਲਾਲ ਬਾਬਾ, ਪ੍ਰਥਮ ਪਾਟੀਆ ਤੇ ਕਾਕਾ ਹਵਾਸ, ਭਾਈ ਗੁਰ ਕਰੇ ਸੰਜੂ ਗੁਰੀ ਨਾਲ ਯਾਰੀ ਆ। ਔਰ ਸਾਹਮਣੇ ਕਾਲੀ ਫੇਰ kabaddi ਕਰ ਰਿਹਾ।
ਆਹ ਕਾਲੀ ਕਹਿੰਦੇ ਘਲੋਟੀ ਵਾਲਾ kabaddi ਪਾਉਣ ਦੇ ਵਾਸਤੇ ਅੱਗੇ ਵੱਲ ਵਾਧਾ ਹੋਇਆ ਹੈ। ਸਾਹਮਣੇ ਚਾਰ ਨੇ ਖਿਡਾਰੀਆਂ ਦੇ ਵਿੱਚੋਂ ਦੇਖਾਂਗੇ ਵੀ ਹੁਣ ਗੋਪੀ ਕਹਿੰਦੇ ਟਰਾਈ ਕਰਦਾ ਹੋਇਆ। ਉਧਰ ਧੰਨਵਾਦ ਹੈ ਮਨਦੀਪ ਗੁੱਜਰ, ਰਾਣਾ ਲੁਧਿਆਣਾ, ਰਵੀ ਰਾਜਪੂਤ, ਹੈਰੀ ਗੁੱਜਰ, ਅੰਮ੍ਰਿਤ ਗੁੱਜਰ, ਗੌਤਮ ਗੁੱਜਰ, ਗੁਰਪ੍ਰੀਤ ਬਾਂਸਲ, ਕੁਲਵੀਰ ਬਾਂਸਲ ਦੇ ਨਾਲ ਸਾਡੇ ਵੀਰ ਚਿੰਟੂ ਰਾਜਪੂਤ, ਸਾਹਿਲ ਮਾਲਕ, ਨਾਲ ਚਿੰਟੂ ਰਾਜਪੂਤ, ਸਾਹਿਲ ਮਾਲਕ, ਮਨਵੀਰ ਦੁੱਗਰੀ, ਸਚਿਨ ਨਿਖਲ, ਅਮਨ ਸਾਡਾ ਵੀਰ ਡਾਬਾ ਤੇ ਨਾਲ ਗੁਰੀ ਮਾਨ, ਗੋਪੀ ਰਿਆੜ, ਆਸ਼ੂ ਵੈਦ, ਇਹ ਸਾਡੇ ਵੀਰ ਰੋਹਿਤ ਸੋਤਾ, ਨਾਲ ਵਰੁਣ, ਨਾਲ ਹਨੀ ਗੁੱਜਰ, ਗੋਪੀ ਜੱਸਲ ਤੇ ਜਸ ਰਾਏ, ਦਿਲਪ੍ਰੀਤ ਜਸ਼ਨ, ਇਹ ਸਾਡੇ ਸਾਰੇ ਵੀਰਾਂ ਦਾ
ਅਗਰ ਵੱਡਾ ਧੰਨਵਾਦ ਆ ਸਾਡੇ ਵੀਰਾਂ ਦਾ ਭਾਈ ਵਿੱਕੀ ਕਲਾਕਾਰ, ਆਸ਼ੂ ਖਟਕੜ ਕਲਾ, ਭਾਈ ਲੱਖਾ ਠੇਕੇਦਾਰ ਰਾਹੋਂ, ਰੇਟੂ ਰੈਣ ਮਾਜਰਾ, ਭਾਈ ਹਰੀ ਕੱਕੜ, ਅਰੇ ਭਰਾਵਾਂ ਦਾ ਧੰਨਵਾਦ ਆ।
ਚਿੰਟੂ ਰਾਏਪੁਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਸਾਡੇ ਵੀਰਾਂ ਦਾ, ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਕਰਦੇ ਆ।
ਉਧਰ ਕਹਿੰਦੇ ਪੰਜਾਬ ਬਿਲਡਿੰਗ ਮਟੀਰੀਅਲ ਸਟੋਰ, ਉਹ ਵੀ ਗੁੱਜਰ ਵੀ ਆਇਆ ਹੋਇਆ ਸਾਡਾ ਵੀਰ, ਭਾਈ ਕੁਲਦੀਪ ਸਿੰਘ, ਰਣਜੀਤ ਸਿੰਘ, ਬਲਵਿੰਦਰ ਸਿੰਘ, ਸੰਜੂ ਗੁਰੀ, ਵਿਸ਼ਾਲ ਗੁੱਜਰ ਤੇ ਅਸ਼ਵਨੀ ਗੁੱਜਰ। ਆ ਕਰੇ ਪ੍ਰਤਾਪ ਕਰਿਆਣੇ ਵਾਲੇ ਦਾ ਛੋਟਾ ਵੀਰ kabaddi ਪਾ ਰਿਹਾ। ਆ ਕਰੇ ਤੁਸ਼ਾਰ ਹੈ ਕਰਿਆਣੇ ਵਾਲਾ, ਉਧਰ ਕਰੇ ਘਲੋਟੀ ਵਾਲਾ, ਕਰੇ ਟਾਈਗਰ ਸੱਤਾ ਵੀ ਲੱਗਿਆ ਹੋਇਆ, ਨਾਲ ਤੱਕ ਰਿਹਾ ਗੋਰਿਆ। ਇਹ ਵੀ ਸਿਕੰਦਰਪੁਰੀਆ ਸੂਰਜ ਨਾਲ ਪਿਆਰ ਆ, ਅੱਜ ਜੱਫੇ ਲਾਉਣੇ ਪੈਣੇ ਆ। ਇਸੇ ਗੱਲ ਨੂੰ ਬੁਲਾਇਆ ਭਾਈ ਕਿਰਪਾਲ ਸਿੰਘ ਬੜੈਚ। ਅਰੇ ਮਾਣ ਕਰਦਾ ਮੁੰਡਿਆਂ ਦੀ ਖੇਡ ਤੇ ਵੀ ਪੰਜ ਹਜ਼ਾਰ ਦਾ ਹਰ ਇੱਕ ਜੱਫਾ ਲੱਗੇਗਾ।
ਆਹ ਪੰਜ ਹਜ਼ਾਰ ਦਾ ਜੱਫਾ ਲੱਗ ਗਿਆ ਦਰਸ਼ਕੋ। ਇਸ ਵੇਲੇ ਕਹਿੰਦੇ ਵੀ ਤਗੜਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਨੰਬਰ, ਇਸ ਵੇਲੇ ਕਹਿੰਦੇ ਵੀ ਸਟਾਪਰ ਦੇ ਹਿੱਸੇ ਜੁੜਦਾ ਹੋਇਆ। ਆਰ ਬੇਨਤੀ ਹੈ, ਮੈਨੂੰ ਲੱਗਦਾ ਵੀ ਦੋਨੋਂ ਟੀਮਾਂ ਗਰਾਊਂਡ ਦੇ ਲਾਗੇ ਆ ਗਈਆਂ। ਜੀਰਕਪੁਰ ਤੇ ਦਿਉਰਾ, ਬੜਾ ਚੋਟੀ ਦਾ ਮੁਕਾਬਲਾ ਹੋਊਗਾ ਅੱਜ ਇਸ kabaddi ਕੱਪ ਦਾ ਚੌਥਾ ਮੈਚ।
ਸੁਖਦੇਵ ਸਿੰਘ ਸ਼ੁਗਰੀ ਵੱਡਾ ਖਿਡਾਰੀ ਹੈ ਖੇਡ kabaddi ਦਾ, ਰਿਕਾਰਡ ਬੋਲ ਰਿਹਾ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦੇ। ਪਰ ਗੱਲ ਕਰਾਂਗੇ ਸਮੇਂ ਦੇ ਨਾਲ, ਇਧਰਲੇ ਪਾਸੇ ਆ ਨੰਬਰ ਹੈ ਮੱਲੀਆਂ ਵਾਲਾ, ਇਹ ਕਹਿੰਦੇ ਨਕੋਦਰ ਦੇ ਇਲਾਕੇ ਤੋਂ ਚੱਲ ਕੇ ਆਇਆ ਹੈ। ਸਾਬੀ ਮੱਲੀ ਦੀਆਂ ਯਾਦਾਂ ਨੇ, ਮਨੀ ਮੱਲੀਆਂ ਵਾਲਾ ਕਹਿੰਦੇ ਬੈਸਟ ਬਣਿਆ ਕੱਲ ਪਰਸੋਂ, ਮੈਨੂੰ ਲੱਗਦਾ ਵੱਡੇ ਵੱਡੇ ਖਿਡਾਰੀਆਂ ਦਾ ਪਿੰਡ ਹੈ ਔਰ ਇਸ ਲਈ ਚੱਲਦਾ ਹੈ ਮੁਕਾਬਲਾ ਸਮਾਪਤ। ਲੈ ਵੀ ਆਹ ਹੈਪੀ ਲੋਹਾਰੇ ਵਾਲਿਆ ਤੈਨੂੰ ਆ ਕੇ ਸਾਂਝੀ।
ਮੈਨੂੰ ਲੱਗਦਾ ਵੀ ਟੀਮ ਉਧਰ। ਧੰਨਵਾਦ ਹੈ ਬਾਈ ਅਭੇ ਸਹਿਲ, ਕਰਨਵੀਰ ਸਿੰਘ ਆਸਟ੍ਰੇਲੀਆ, ਜਗਮੋਹਨ ਸਿੰਘ ਆਸਟ੍ਰੇਲੀਆ, ਬਾਈ ਸਮਰਜੀਤ ਸਿੰਘ ਜੀ, ਅਰਮਾਨਪ੍ਰੀਤ ਸਿੰਘ। ਵੱਡਾ ਧੰਨਵਾਦ ਹੈ ਸਾਰੇ ਭਰਾਵਾਂ ਦਾ। ਉਧਰ ਪੰਜਾਬ ਵੈਲਡਿੰਗ ਮਟੀਰੀਅਲ ਸਟੋਰ।
ਬਾਜਰੇ ਦੀ ਟੀਮ ਦੇ ਨੰਬਰ ਨੇ ਸਾਢੇ ਸੋਲਾਂ ਤੇ ਕੜਿਆਣੇ ਦੀ ਟੀਮ ਦੇ ਨੰਬਰ ਨੇ ਇੱਕੀ। ਕੜਿਆਣੇ ਦੀ ਟੀਮ ਜੇਤੂ ਰਹੀ ਹੈ ਇਸ ਮੈਚ ਦੇ ਵਿੱਚੋਂ।
ਹਾਂਜੀ, ਉਧਰ ਸੇਠੀ ਤੇ ਪਰਵਾਨਾ ਬਾਬਾ ਜੀ ਚੇਚੇ ਤੌਰ ਤੇ ਪੁੱਜੇ ਆ। ਵੱਡਾ ਧੰਨਵਾਦ ਹੈ ਸਮੁੱਚੀ ਖੇਡ ਕਲੱਬ ਦੀ ਤਰਫੋਂ। ਉਧਰ ਧੰਨਵਾਦ ਕਰਦੇ ਆ ਭਾਈ ਸ਼ੀਪਾ ਗੁੱਜਰ, ਕਮਲ ਗੁੱਜਰ, ਲੱਕੀ ਲੁਧਿਆਣਾ, ਵਿਕਰਮ ਕੁਮਾਰ, ਤੁਸ਼ਾਰ ਧੀਮਾਨ, ਐਂਡੀ ਲੁਧਿਆਣਾ ਪਾਸ, ਅਮਿਤ ਭੱਲਾ ਸ਼ੰਕਰ ਤੇ ਵਿਸ਼ਾਲ ਮਲਹੋਤਰਾ, ਕਮਲ ਸਿੱਕਾ।
ਉਧਰ ਧੰਨਵਾਦ ਕਰਦੇ ਆ ਲਾਡੀ ਕੈਨੇਡਾ, ਭਿੰਦਾ ਕੈਨੇਡਾ ਤੇ ਨਾਲ ਸਾਡਾ ਭਰਾ ਸੱਤੂ ਝੰਡੂਪੁਰ, ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ।
ਨਾਲ
ਔਰ
ਉਧਰ ਵੱਡਾ ਧੰਨਵਾਦ ਆ ਭਾਈ ਬੂਟਾ ਸਰਪੰਚ, ਨਾਲ ਹਰਮਨ ਜਗਰਾਜ ਜਸਕਰਨ, ਨਾਲ ਸਤਿਅਮ ਸਤਨਾਮ, ਆਗਰ ਆਕਾਸ਼, ਪਰਮਿੰਦਰ, ਹਰੀ ਗੁੱਜਰ ਤੇ ਮਾਨਿਆ। ਵੱਡਾ ਧੰਨਵਾਦ ਆ ਸਾਰੇ ਭਰਾਵਾਂ ਦਾ।
ਬੇਨਤੀ ਆ ਦੋਹਰੇ ਦੀ ਟੀਮ ਵੀ ਆਵੇ ਗਰਾਊਂਡ ਵਿੱਚ। ਦੋਹਰਾ ਦੋਹਰਾ ਤੇ ਜੀਰਕਪੁਰ, ਬੜਾ ਤਕੜਾ ਮੁਕਾਬਲਾ ਸ਼ੁਰੂ ਹੋਵੇਗਾ ਦੋਨੋਂ ਟੀਮਾਂ ਦੇ ਦਰਮਿਆਨ।
ਉਧਰ
ਇਹ ਸਾਡੇ ਬਹੁਤ ਹੀ ਸਤਿਕਾਰਯੋਗ ਸੇਠੀ ਤੇ ਪਰਵਾਨਾ ਬਾਬਾ ਜੀ ਉਚੇਚੇ ਤੌਰ ਤੇ ਪੁੱਜੇ ਆ, ਅਸੀਂ ਉਹਨਾਂ ਦੇ ਇੱਥੇ ਪੁੱਜਣ ਤੇ ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਕਰਦੇ ਆ। ਲੇਕਿਨ ਜੀ ਆਇਆਂ ਆਖਦੇ ਆ, ਮੋਸਟ welcome ਹੈ। ਔਰ ਜਿੰਨੀਆਂ ਵੀ ਸ਼ਖਸੀਅਤਾਂ ਅੱਜ ਦੇ ਇਸ kabaddi ਕੱਪ ਤੇ ਪਹੁੰਚ ਰਹੀਆਂ, ਸਾਰਿਆਂ ਦਾ ਇੱਥੇ ਇੱਕ ਇੱਕ ਚੱਲਿਆ ਹੋਇਆ ਕਦਮ ਸਾਡੀ ਕਲੱਬ ਦੇ ਸਿਰ ਮੱਥੇ ਹੈ। ਔਰ।
ਲਓ, ਵੱਡਾ ਧੰਨਵਾਦ ਉਧਰ ਸਾਡਾ ਵੀਰ ਹੈ ਕਮਲ ਸਿੱਕਾ ਤੇ ਲੱਕੀ ਲੁਧਿਆਣਾ। ਵੱਡਾ ਧੰਨਵਾਦ ਆ ਉਧਰ ਪੰਜਾਬ ਵੈਲਡਿੰਗ ਮਟੀਰੀਅਲ ਸਟੋਰ ਹਲਵਿੰਦਰ ਸਿੰਘ ਜੀ, ਉਹਨਾਂ ਦਾ ਵੀ ਵੱਡਾ ਧੰਨਵਾਦ ਕਰਦੇ ਆ। ਨਾਲ ਸਾਡੇ ਵੀਰ ਭਾਈ ਸੁੱਖਾ ਚੌਧਰੀ, ਅਸ਼ਵਨੀ ਸਿੰਘਪੁਰ, ਨਾਲ ਹਨੀ ਗੁੱਜਰ, ਮਣੀ ਗੁੱਜਰ, ਭਾਈ ਸੰਜੂ ਗੁਰੀ ਤੇ ਆਸਟ੍ਰੇਲੀਆ 'ਚ ਬੈਠੇ ਨੇ ਸਾਡੇ ਵੀਰ ਭਾਈ ਕਰਨਵੀਰ ਆਸਟ੍ਰੇਲੀਆ, ਜਗਮੋਹਨ ਸਿੰਘ ਆਸਟ੍ਰੇਲੀਆ, ਰਿੱਕੀ ਰਾਜਪੂਤ। ਮੈਂ ਵੀ ਵੱਡੇ ਭਾਈ ਟੀਮਾਂ ਦੱਸੀਏ।